ਤਾਂ ਹੁਣ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਦੇਖਣਾ ਵੀ ਉਹਨੂੰ ਹੁਣ ਬਿਆਨ ਨੂੰ ਇਕੱਠਾ ਕਿਵੇਂ ਕਰਦੇ ਆ। ਜੋ ਉਹਨਾਂ ਨੇ ਬਿਆਨ ਦਿੱਤਾ, ਅਸੀਂ ਤਾਂ ਉਹਨਾਂ ਤੋਂ ਮੰਗ ਕੀਤੀ ਹੈ ਵੀ ਭਾਈ ਤੁਸੀਂ ਜਾਂ ਤਾਂ ਮਾਫੀ ਮੰਗ ਲਓ ਤੇ ਜਾਂ ਜਿਹੜਾ ਤੁਸੀਂ ਐਗਜ਼ੈਕਟ ਫਿਗਰ ਦੱਸਤੀ ਵੀ ਬੱਤੀ ਬੰਬ ਹੋਰ ਫਟਨੇ ਆ, ਹਨਾ। ਠੀਕ ਹੈ, ਬੰਦਾ ਇਹ ਕਹਿ ਦਿੰਦਾ ਵੀ ਜੀ ਇੰਨੇ ਫਟ ਗਏ, ਕੋਈ ਇਦਾਂ ਦੇ ਬਿਆਨਬਾਜ਼ੀ ਤਾਂ ਹੋ ਸਕਦੇ ਵੀ ਹੋਰ ਵੀ ਚੱਲ ਸਕਦੇ ਆ। ਜਿਹੜਾ ਤੁਸੀਂ ਐਗਜ਼ੈਕਟ ਨੰਬਰ ਦੱਸ ਰਹੇ ਹੋ, it means ਤੁਹਾਡੇ ਕੋਲੇ ਕੋਈ ਪੁਖਤਾ ਜਾਣਕਾਰੀ ਹੈ। ਜੇ ਜਾਣਕਾਰੀ ਹੈ ਤਾਂ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਤਾਂ ਉਹਨਾਂ ਨੂੰ ਪੁਲਿਸ ਦੇ ਨਾਲ ਜਿਹੜੀ ਹੈ ਉਹ ਸਾਂਝੀ ਕਰਨੀ ਚਾਹੀਦੀ ਹੈ, ਤੇ ਜੇ ਨਹੀਂ ਹੈਗੀ ਤਾਂ ਮੈਂ ਸਮਝਦਾ ਕਿ ਇੱਕ ਜ਼ਿੰਮੇਵਾਰ ਕੁਰਸੀ ਤੇ ਬੈਠ ਕੇ ਐਡਾ ਗੈਰ ਜ਼ਿੰਮੇਵਾਰ ਜਿਹੜਾ ਬਿਆਨ ਦੇਣਾ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ, ਤੇ ਇਹਦੇ ਲਈ ਉਹਨਾਂ ਨੂੰ ਪੰਜਾਬ ਵਾਸੀਆਂ ਤੋਂ, ਦੇਸ਼ ਵਾਸੀਆਂ ਤੋਂ ਜਿਹੜੀ ਮਾਫੀ ਆ ਉਹ ਮੰਗਣੀ ਚਾਹੀਦੀ।
ਸਰ, ਸੰਸਦ 'ਚ ਤੁਸੀਂ ਇਸ ਮਾ- ਮੁੱਦੇ ਨੂੰ ਚੱਕੋਗੇ?
ਜਿਹੜੀ ਛੇ ਘੰਟੇ ਦੀ
ਅਜੇ ਸੰਸਦ ਬੜੀ ਦੂਰ ਹੈ, ਉਦੋਂ ਤੱਕ ਮੈਂ ਕਹਿਣਾ ਮੁੱਦਾ ਇਹ ਰਹੇ ਤਾਂ ਜ਼ਰੂਰ, ਜਿਹੜਾ ਜਦੋਂ ਤੱਕ ਮਾਫੀ ਨਹੀਂ ਮੰਗੀ ਤਾਂ ਜ਼ਰੂਰ ਚੱਕਾਂਗੇ।
ਛੇ ਜਿਹੜੀ ਛੇ ਘੰਟੇ ਛੇ ਘੰਟੇ ਪੁੱਛ ਗਿੱਛ ਕੀਤੀ ਆ, ਕੁਝ ਨਿਕਲਿਆ ਉਹਦੇ ਵਿੱਚੋਂ ਜਾਂ ਕੀ ਹੈ ਉਹਦੇ ਵਿੱਚ? ਕੁਝ ਪੁਲਿਸ ਨੂੰ ਮਿਲੇ,
ਦੇਖੋ, ਉਹ ਤਾਂ ਪੁਲਿਸ ਨੇ ਕੀਤੀ ਹੈ ਨਾ। ਦੇਖੋ, ਇਹ ਮਸਲਾ ਕੋਈ ਮਸਲਾ ਕੋਈ ਪੋਲੀਟੀਕਲ ਤਾਂ ਹੈ ਨਹੀਂਗਾ, ਦੇਸ਼ ਦੀ ਸਿਕਿਉਰਿਟੀ ਦਾ ਮਸਲਾ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ।
ਕੁਝ ਸਰਕਾਰ ਆਪਣੇ ਤੱਕ ਪਹੁੰਚੀ ਹੈ ਕੋਈ ਗੱਲਬਾਤ?
ਇਹਦਾ ਜਿਹੜੇ ਪੁਲਿਸ ਦੇ ਆਫੀਸਰ ਆ ਉਹ ਵੀ ਉਹੀ ਦੱਸ ਸਕਦੇ ਆ, ਉਹਦਾ ਜੇ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਅਸੀਂ ਡਿਸਕਲੋਜ਼ ਨਹੀਂ ਨਾ ਕਰ
ਨਹੀਂ ਸਰ, ਜਿਵੇਂ
ਸਰ, ਜੇ
ਸਕਦੇ ਨਾ ਸਾਡੇ ਕੋਲ।
ਜਿਵੇਂ ਅਠਾਰਾਂ ਗ੍ਰਨੇਡ ਚੱਲੇ ਨੇ ਹੁਣ ਤੱਕ ਸਰ, ਚੌਂਕੀਆਂ ਦੇ
ਦੂਜੇ ਪਾਸੇ ਦੇਖਿਆ ਜਾਵੇ ਸਰ।
ਇੱਕ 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 ਮਿੰਟ, ਤੁਸੀਂ ਮੇਰੀ ਗੱਲ ਨੂੰ ਸਮਝੋ।
ਹਮਲੇ ਹੋ ਰਹੇ ਨੇ।
ਜਿਹੜੇ ਵੀ ਕੋਈ ਐਦਾਂ ਦੇ ਕਿਤੇ ਕੋਈ ਅਟੈਕ ਹੋ ਰਿਹਾ ਜਾਂ ਕੋਈ ਹਮਲਾ ਕਰ ਰਿਹਾ, ਨਾਲ ਦੀ ਨਾਲ ਚੌਵੀ ਘੰਟੇ ਵੀ ਨਹੀਂ ਲੱਗਦੇ ਕਿ ਬੰਦਿਆਂ ਨੂੰ ਰਾਉਂਡ ਅਪ ਕਰ ਲਿਆ ਜਾਂਦਾ, ਫੜ ਲਿਆ ਜਾਂਦਾ। ਇਹ ਠੀਕ ਹੈ ਕਿ ਇਸ ਸਰਕਾਰ ਦੇ ਵਿੱਚ ਸਾਰੇ ਜਿਹੜੇ ਆਪੋਜੀਸ਼ਨ ਵਾਲਿਆਂ ਨੂੰ ਹੋਰ ਤਾਂ ਕੋਈ ਮੁੱਦਾ ਮਿਲਦਾ ਨਹੀਂ, ਇੱਕ ਰੌਲਾ ਪਾਇਆ ਜਾਂਦਾ ਵੀ ਜੀ ਐਦਾਂ ਹੋ ਗਿਆ, ਉਦਾਂ ਹੋ ਗਿਆ। ਪਰ ਮੈਨੂੰ ਦੱਸੋ ਵੀ ਸੈਂਕੜੇ ਤੋਂ ਵੱਡੇ ਵੱਡੇ ਮਸਲੇ ਆ ਜਿਹੜੇ ਪਿਛਲੀਆਂ ਸਰਕਾਰਾਂ 'ਚ ਹੁੰਦੇ ਰਹੇ ਹੈਗੇ, ਮੌਤਾਂ ਮਰਡਰ ਤੱਕ ਹੁੰਦੇ ਰਹੇ ਹੈਗੇ, ਹਨਾ। ਇੱਥੇ ਪੁਲਿਸ ਦੀ ਕਸਟਡੀ ਚੋਂ ਸੁੱਖਾ ਕਾਹਲੋਂ ਗੈਂਗਸਟਰ ਨੂੰ ਉਹਨਾਂ ਨੇ ਉਤਾਰ ਕੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਸੀ, ਨਾਭਾ ਜੇਲ੍ਹ ਬ੍ਰੇਕ, ਹਨਾ, ਉਹ ਜਿਹੜਾ ਆਰਐਸਐਸ ਵਾਲਾ ਸੀਗਾ ਉਹ ਲੁਧਿਆਣਾ, ਉਹਨਾਂ ਦਾ ਮਰਡਰ ਹੋਇਆ। ਕਿੰਨੀਆਂ ਮਤਲਬ ਕਿ ਇਦਾਂ ਦੀਆਂ ਟ੍ਰੈਜਡੀਜ਼ ਆ ਜਿਹੜੀਆਂ ਨੇ ਹੋਈਆਂ ਨੇਗੀਆਂ। ਸਾਡੇ ਤਾਂ ਚੌਵੀ ਘੰਟੇ ਵੀ ਨਹੀਂ ਲੱਗਦੇ ਕਿ ਜਿਹੜੇ ਬੰਦੇ ਨੇ ਉਹ ਟਰੇਸ ਕਰ ਲਏ ਜਾਂਦੇ ਆ। ਸਾਰਿਆਂ ਨੂੰ ਪਤਾ ਹੈ ਵੀ ਪੁਲਿਸ ਹੈ ਜਿਹੜੀ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਚਾਹੇ ਉਹ ਡਰੱਗਸ ਵਾਲਾ ਮਸਲਾ ਹੋਵੇ, ਚਾਹੇ ਗੈਂਗਸਟਰ ਵਾਲਾ ਮਸਲਾ ਹੋਵੇ। ਤੁਸੀਂ ਕੱਢ ਕੇ ਦੇਖ ਲਓ ਕਿ ਪਿਛਲੇ ਤਿੰਨ ਸਾਲਾਂ 'ਚ ਕਿੰਨੇ ਜਿਹੜੇ ਇਦਾਂ ਦੇ ਐਲੀਮੈਂਟ ਸੀ, ਕਿੱਦਿਆਂ ਕਿੰਨਿਆਂ ਨੂੰ ਐਲੀਮੀਨੇਟ ਕੀਤਾ ਗਿਆ, ਕਿੰਨੇ ਐਨਕਾਊਂਟਰ ਜਿਹੜੇ ਉਹ ਕੀਤੇ ਗਏ, ਤੇ ਪਿਛਲੀਆਂ ਸਰਕਾਰਾਂ 'ਚ ਕਿੰਨੇ ਹੋਏ। ਸੋ ਠੀਕ ਹੈ, ਵਿਰੋਧ ਕਰਨ ਵਾਲਿਆਂ ਨੇ ਵਿਰੋਧ ਆ ਜਿਹੜਾ ਉਹ ਕਰਨਾ, ਪਰ ਮੈਂ ਇਕੱਲਾ ਤੁਹਾਨੂੰ ਆਹ ਨਸ਼ਿਆਂ ਜਾਂ ਡਰੱਗਸ ਵਾਲੇ ਜਾਂ ਜਿਹੜਾ ਕੋਈ ਲਾਅ ਐਂਡ ਆਰਡਰ 'ਚ ਨਹੀਂ, ਤੁਸੀਂ ਜਿਹੜੇ ਮਰਜ਼ੀ ਡਿਪਾਰਟਮੈਂਟ ਦਾ, ਜਿਹੜੇ ਮਰਜ਼ੀ ਤੁਸੀਂ ਮੁੱਦੇ ਦਾ ਤੁਸੀਂ ਕੰਪੈਰੀਜ਼ਨ ਕਰ ਲਓ ਵੀ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕੀ ਹੋਇਆ, ਸਾਡੀ 'ਚ ਕੀ ਹੋਇਆ। ਤੁਸੀਂ ਨੌਕਰੀਆਂ ਤੋਂ ਲੈ ਕੇ, ਤੁਸੀਂ ਜਿਹੜੇ ਮਰਜ਼ੀ ਡਿਵੈਲਪਮੈਂਟ ਤੋਂ ਲੈ ਕੇ, ਜਿਹੜੇ ਮਰਜ਼ੀ ਮੁੱਦੇ ਤੇ, ਮੈਂ ਹਰ ਮੁੱਦੇ ਤੇ ਅਸੀਂ ਤਾਂ ਕਹਿਣਾ ਵੀ ਭਾਈ ਸਾਡਾ ਡਿਬੇਟ ਕਰੋ। ਕਮਾਈ ਸਾਡੀ ਸਰਕਾਰ ਤੋਂ ਉਹਨਾਂ ਨੂੰ ਵੱਧ ਹੋਈ, ਸਰਕਾਰੀ ਨੌਕਰੀਆਂ ਸਾਡੀ ਸਰਕਾਰ ਉਹਨਾਂ ਨੂੰ ਵੱਧ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਸਾਡੀ ਸਰਕਾਰ 'ਚ ਵੱਧ ਹੋਏ। ਪਹਿਲੀ ਵਾਰ ਇਦਾਂ ਦੇ ਡਿਸੀਜਨ ਲਏ ਗਏ ਕਿ ਟੋਲ ਪਲਾਜ਼ੇ ਸਰਕਾਰ ਨੇ ਹਟਾਤੇ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ। ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਮਰਜ਼ੀ ਮੁੱਦੇ ਤੇ ਇੱਕ ਦਸ ਦਿਨ ਵੀ ਉਹਨਾਂ ਦੀ ਸਰਕਾਰ ਨੇ, ਭਾਵੇਂ ਕਾਂਗਰਸ ਦੀ ਪੰਜ ਸਾਲ, ਉਦੋਂ ਪਹਿਲਾਂ ਦਸ ਸਾਲ ਅਕਾਲੀ ਸੀ, ਕਿਸੇ ਇੱਕ ਮੁੱਦੇ ਤੇ ਵੀ ਕਹਿ ਦੇਣ ਵੀ ਭਾਈ ਇਹਦੇ ਤੇ ਅਸੀਂ ਇਹਨਾਂ ਨਾਲੋਂ ਚੰਗਾ ਪਰਫਾਰਮ ਕੀਤਾ। ਹਾਂ ਠੀਕ ਹੈ, ਜੇ ਵੈਸੇ ਹੀ ਬਿਨਾਂ ਕਿਸੇ ਤੁਸੀਂ ਦਲੀਲ ਤੋਂ ਕਹਿ ਦੇਣਾ ਨਹੀਂ ਜੀ ਕੋਈ ਫਰਕ ਨਹੀਂ, ਆਈ ਸੀ ਜਾਂ ਸਾਡੇ ਵੇਲੇ ਬਹੁਤ ਚੰਗਾ ਸੀ, ਮੈਂ ਕਹਿੰਦਾ ਕੋਈ ਇੱਕ ਮੁੱਦਾ ਤਾਂ ਲੈ ਕੇ ਆਉਣ ਨਾ ਕਿਸੇ ਮੁੱਦੇ 'ਚ ਵੀ ਸਾਡੇ ਨਾਲ ਉਹਨਾਂ ਦੀ ਪਰਫਾਰਮੈਂਸ ਜਿਹੜੀ ਹੈ ਚੰਗੀ ਰਹੀ ਹੋਵੇ। ਆ ਮੋਟਰ ਵਾਲੀ ਬਿਜਲੀ ਆ, ਜ਼ਿਮੀਂਦਾਰ ਬਾਹਰ ਬੈਠੇ ਆ, ਤੁਸੀਂ ਪੁੱਛੋ ਵੀ ਭਾਈ ਕਿਸੇ ਸਰਕਾਰ ਦੇ ਨੇ ਆਈ, ਅਸੀਂ ਦੇ ਨੇ ਦਿੱਤੀ। ਨਹਿਰੀ ਪਾਣੀ ਕਿਸ ਸਰਕਾਰ 'ਚ ਨਾ ਆਇਆ ਜਿੰਨਾ ਭਗਵੰਤ ਮਾਨ ਜੀ ਸਰਕਾਰ 'ਚ ਆਇਆ। ਆ ਮੈਂ ਮੰਤਰੀ ਸੀ, ਸੋਲਾਂ ਹਜ਼ਾਰ ਉਹਨਾਂ ਇਹਨਾਂ ਕੋਲੇ ਆ ਡਿਪਾਰਟਮੈਂਟ, ਗੋਇਲ ਸਾਹਿਬ ਬੈਠੇ ਆ, ਸੋਲਾਂ ਹਜ਼ਾਰ ਜਿਹੜੇ ਖਾਲ ਢਹਿ ਗਏ ਸੀ ਉਹ ਮੇਰੇ ਕਾਰਜਕਾਲ ਦੌਰਾਨ ਉਦੋਂ ਸੋਲਾਂ ਹਜ਼ਾਰ ਤਾਂ ਢਾਏ ਹੋਏ ਬਣੇ ਨਵੇਂ ਬਣਾਏ ਆ। ਮਤਲਬ ਕਿ ਕਿਸੇ ਡਿਪਾਰਟਮੈਂਟ ਦਾ ਉਹਦੀ ਪ੍ਰਾਪਤੀ ਦੱਸਣ ਨਾ। ਠੀਕ ਹੈ, ਹੁਣ ਜਦੋਂ ਵਿਰੋਧੀ ਜਦੋਂ ਨਾ ਹੀ ਜਦੋਂ ਵਿਰੋਧੀ ਧਿਰ ਦਾ ਨੇਤਾ ਤਾਂ ਉਹਨਾਂ ਨੇ ਵਿਰੋਧ ਭਾਈ ਕਰਨਾ ਹੀ ਕਰਨਾ, ਦੂਜਿਆਂ ਨੇ ਵੀ ਕਰਨਾ ਹੀ ਕਰਨਾ। ਹੁਣ ਉਹ ਇਹ ਤਾਂ ਕਹਿ ਨਹੀਂ ਸਕਦੇ ਬਹੁਤ ਵੱਡੀ ਇਹਨਾਂ ਦੀ ਉਪਲਬਧੀ ਹੈ, ਪਰ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਕੋਈ ਕੰਮ ਵੀ ਨਹੀਂ ਪਿੱਛੇ ਛੱਡਿਆ, ਪਰ ਜਿੰਨੇ ਕੰਮ ਮੌਜੂਦਾ ਸਰਕਾਰ ਨੇ ਕੀਤੇ ਆ, ਜੇ ਕਿਸੇ ਦਾ ਵੀ ਕੰਪੈਰੀਜ਼ਨ ਕਰਨਾ ਹੋਵੇ, ਮੈਨੂੰ ਨਹੀਂ ਲੱਗਦਾ ਵੀ ਕੋਈ ਸਰਕਾਰ ਕਿਤੇ ਵੀ ਟਿਕ ਕਰਕੇ ਸਾਰਾ ਕੁਛ ਹੈ ਜਿਹੜਾ ਉਹ ਸਰਕਾਰ ਚੌਵੀ ਘੰਟੇ ਕਰੇ ਪਰ ਤਿੰਨ ਸਾਲ ਕੀਤੀ।
ਲੰਬਾ ਬੜਾ ਲੰਬਾ ਨਹੀਂ ਲੰਘਿਆ ਜੀ ਮਸਲਾ ਇਹ।
ਦੇਖੋ
ਨਹੀਂ, ਉਹ ਤਾਂ ਕਿਸੇ ਨੇ ਕਹੀ ਨਹੀਂ ਜੀ, ਆਹ ਮਸਲਾ ਕੁੜੀਆਂ ਦਾ ਸੀ ਨਾ, ਲੇਡੀਜ਼ ਦਾ ਸੀ, ਥੋੜਾ ਜਿਹਾ ਜ਼ਰੂਰੀ ਸੀ ਇਹ।
ਨਹੀਂ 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 ਦੇਖੋ ਇੱਕ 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 ਕਰਕੇ ਅਸੀਂ ਸਾਰੇ ਜਿਹੜਾ ਕਰਾਂਗੇ, ਪਰ ਤੁਸੀਂ ਇਹ ਵੀ ਦੇਖੋ ਕਿ ਜਿਹੜੇ ਵਾਅਦੇ ਅਸੀਂ ਨਹੀਂ ਵੀ ਕੀਤੇ ਸੀ ਉਹ ਕੰਮ ਵੀ ਕਰਤੇ। ਆਹ ਹਰੇਕ ਦਸ ਦਸ ਕਿਲੋਮੀਟਰ ਤੇ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਖੜੀਆਂ, ਅਸੀਂ ਕਿਤੇ ਵਾਅਦਾ ਕੀਤਾ ਸੀ? ਅੱਜ ਪੰਜਾਬ ਦੀ ਐਵਰੇਜ ਹੈ ਵੀ ਛੇ ਮਿੰਟ ਦੇ ਅੰਦਰ ਕੋਈ ਐਕਸੀਡੈਂਟ ਕੇਸ ਹੋਵੇ ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਚੱਕਣ ਪਹੁੰਚ ਜਾਂਦੀ ਹੈ। ਤੁਹਾਡੇ ਧਿਆਨ ਚ ਹੋਣਾ ਮੁੱਦਾ ਉੱਥੇ ਚੱਕਿਆ ਸੀ ਪਾਰਲੀਮੈਂਟ 'ਚ, ਤਾਂ ਕੇਂਦਰੀ ਮੰਤਰੀ ਸਾਹਿਬ ਨੇ, ਉਹਨਾਂ ਨੇ ਮਾਨਯੋਗ ਨੇ, ਉਹਨਾਂ ਨੇ ਜਵਾਬ ਦਿੱਤਾ ਕਿ ਜੀ ਜਿੱਦਣ ਦੀਆਂ ਨੈਸ਼ਨਲ ਹਾਈਵੇ ਤੇ ਬਣੀਆਂ ਨੇ ਮੌਤਾਂ ਦੀ ਦਰ ਜਿਹੜੀ ਆ ਉਹ ਵਧੀ ਹੈ, ਪਰ ਪੰਜਾਬ ਇਕੱਲਾ ਸੂਬਾ ਜਿੱਥੇ ਮੌਤਾਂ ਦੀ ਦਰ ਪੰਜਾਹ ਪਰਸੈਂਟ ਘਟੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਨੇ ਵਧਾਈ ਦਿੱਤੀ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਤੇ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਨੇ। ਜੇ ਐਮਐਲਏ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਤਾਂ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ, ਫਿਰ ਵੀ ਅਸੀਂ ਕੀਤੀਆਂ। ਆ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਸੀ ਵਾਅਦਾ ਵੀ ਨਹੀਂ ਸੀ ਕੀਤਾ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ ਸੀ ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਹੈ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਨੀਅਤ ਕੀ ਹੈ।
ਨਹੀਂ, ਇੱਕ ਜਿਹੜੇ ਆਪਣਾ ਰਾਜ ਰਾਜਾਂ ਦੀ ਖੁਦਮੁਖਤਿਆਰੀ ਦਾ ਮਸਲਾ ਚੱਲ ਰਿਹਾ, ਜਿਵੇਂ ਤਾਮਿਲਨਾਡੂ ਦੇ ਸੀਐਮ ਨੇ ਚੱਕਿਆ, ਆਪਾਂ ਨੂੰ ਵੀ ਮੇਰਾ ਖਿਆਲ ਚੱਕਣਾ ਚਾਹੀਦਾ ਸੀ।
ਅਸੀਂ ਵੀ ਚੱਕਿਆ ਜੀ ਉੱਥੇ ਉਹਨਾਂ ਦੇ, ਕਿਉਂਕਿ ਐਮਪੀ ਵੱਧ ਨੇ ਉਹਨਾਂ ਦਾ, ਠੀਕ ਹੈ ਰੌਲਾ ਰੱਪਾ ਵੱਧ ਪੈ ਗਿਆ। ਤਾਂ ਤੁਸੀਂ ਮੈਂ ਜਦੋਂ ਪਹਿਲੀ ਵਾਰ ਐਮਪੀ ਬਣ ਕੇ ਗਿਆ ਸੀ, ਤੁਸੀਂ ਸਪੀਚ ਸਾਰਿਆਂ ਨੇ ਸੁਣੀ ਹੋਣੀ ਹੈ। ਮੈਂ ਤਾਂ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਪੰਜਾਬ ਨੇ ਦਾ ਕੀ ਯੋਗਦਾਨ ਰਿਹਾ ਤੇ ਪੰਜਾਬ ਨਾਲ ਕੀ ਕੀ ਵਿਤਕਰੇ ਹੋਏ, ਮੈਂ ਸਾਰਾ ਉੱਥੇ ਜ਼ਿਕਰ ਕੀਤਾ।
ਸੁਣੋ।
ਤੇ ਪਹਿਲੀ ਵਾਰ ਐਤਕੀ ਕਿਉਂਕਿ ਪੰਜਾਬ ਦਾ ਵੀ ਉਦੋਂ ਸੈਸ਼ਨ ਸੀ, ਉਹ ਮੁੱਦਾ ਇਹਨਾਂ ਹਾਈਲਾਈਟ ਨਹੀਂ ਹੋ ਪਾਇਆ। ਸਪੀਕਰ ਸਾਹਿਬ ਪਹਿਲੀ ਵਾਰੀ ਜਿਹੜਾ ਯਮੁਨਾ ਜਮਨਾ ਵਾਲਾ ਸ਼ੇਅਰ ਹੈ ਜਿਹੜਾ ਪਹਿਲੀ ਵਾਰ ਕਿਸੇ ਐਮਪੀ ਨੇ ਉੱਥੇ ਮੰਗਿਆ, ਜਿਹੜਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਵੰਡ ਹੋਈ ਪੰਜਾਬ ਤੇ ਹਰਿਆਣੇ ਦੀ, ਹਨਾ, ਬਾਕੀ ਸਾਰੀਆਂ ਚੀਜ਼ਾਂ ਵੰਡ ਲਈਆਂ, ਪੰਜਾਬ ਦਾ ਪਾਣੀ ਤੁਸੀਂ ਵੰਡ ਲਿਆ, ਪਰ ਜਿਹੜਾ ਜਮਨਾ ਦਾ ਪਾਣੀ ਦੋ ਬਟੇ ਤਿੰਨ ਹਿੱਸਾ ਉਹ ਸਾਰੇ ਸਾਂਝੇ ਪੰਜਾਬ ਨੂੰ ਦਿੱਤਾ ਗਿਆ ਸੀ, ਜਿਹਦਾ ਪੰਜਾਬ ਵੀ ਉਹਦਾ ਹਿੱਸਾ ਸੀ ਹਰਿਆਣੇ ਦਾ, ਤੇ ਉਹ ਪਾਣੀ ਦੀ ਕਿਤੇ ਵੰਡ ਹੀ ਨਹੀਂ ਕੀਤੀ ਕਿਸੇ ਨੇ। ਇੱਧਰਲਾ ਤੁਸੀਂ ਕਹਿੰਦੇ ਵੰਡ ਲਓ, ਪਰ ਜਿਹੜਾ ਸਾਂਝੇ ਪੰਜਾਬ ਦਾ ਦੋ ਬਟੇ ਤਿੰਨ ਹਿੱਸਾ ਜਮਨਾ ਦਾ ਸੀ ਉਹਦੀ ਵੰਡ ਹੀ ਨਹੀਂ ਕੀਤੀ। ਮੈਂ ਐਤਕੀ ਉਹ ਵੀ ਮੰਗਿਆ ਕਿ ਉਹਦਾ ਵੀ ਜਿਹੜਾ ਜਮਨਾ ਦਾ ਪਾਣੀ ਹੈ, ਜਿੰਨਾ ਹਿੱਸਾ ਬਣਦਾ ਪੰਜਾਬ ਨੂੰ ਜਿਹੜਾ ਉਹ ਦਿੱਤਾ ਜਾਵੇ। ਸੋ ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਹੋਰ ਠੀਕ ਚੰਗੇ ਤਰੀਕੇ ਨਾਲ ਜੀ ਜਿਹੜੇ ਮਸਲੇ ਰਹਿ ਵੀ ਗਏ ਰੱਖਣ ਦੀ ਕੋਸ਼ਿਸ਼ ਹੈ ਜੀ ਉਹ ਕਰਾਂਗੇ।